ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜਦੋਂ ਪਿੰਡ ਭਾਗੀ ਕੇ ਤੋਂ ਤਖਤੂਪੁਰਾ ਪਿੰਡ ਵੱਲ ਨੂੰ ਤੁਰੇ ਜਾ ਰਹੇ ਨੇ, ਜਦੋਂ ਪਿੰਡ ਤੋਂ ਥੋੜ੍ਹੀ ਦੂਰ ਰਹਿ ਗਿਆ ਸੀ ਤਾਂ ਫਿਰ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਖੂਹ ਤੇ ਇੱਕ ਵੱਲ ਤੱਕਿਆ ਕਿ ਇੱਥੇ ਕੋਈ ਵੀ ਨਜ਼ਰ ਨਹੀਂ ਆਇਆ, ਤਾਂ ਬਾਬਾ ਜੀ ਉਸ ਖੂਹ ਵੱਲ ਤੁਰ ਪਏ। ਜਦੋਂ ਖੂਹ ਤੇ ਗਏ, ਜਾ ਕੇ ਦੇਖਿਆ ਕਿ ਇੱਕ ਚੂਨੇ ਦੇ ਨਾਲ ਬਣਿਆ ਹੋਇਆ ਉਲੂ ਹੈ, ਪਾਣੀ ਨਾਲ ਭਰਿਆ ਪਿਆ ਸੀ। ਪਾਣੀ ਬਿਲਕੁਲ ਸਾਫ਼ ਨਜ਼ਰ ਆਉਂਦਾ ਸੀ, ਜਿਵੇਂ ਕੋਈ ਹੁਣੇ ਖੂਹ ਤੋਂ ਗਿਆ ਹੋਵੇ। ਬਾਬਾ ਜੀ ਨੇ ਉੱਥੇ ਇਸ਼ਨਾਨ ਕੀਤਾ। ਫਿਰ ਉੱਥੇ ਬਾਬਾ ਜੀ ਇੱਕ ਪਾਸੇ ਹੋ ਕੇ ਸਮਾਧੀ ਲਾ ਕੇ ਬੈਠ ਗਏ। ਸ਼ਾਮ ਦਾ ਟਾਈਮ ਸੀ। ਬਾਬਾ ਜੀ ਸਾਰੀ ਰਾਤ ਉੱਤੇ ਹੀ ਸਿਮਰਨ ਕਰਦੇ ਰਹੇ। ਜਦੋਂ ਅੰਮ੍ਰਿਤ ਵੇਲਾ ਹੋਇਆ, ਜ਼ਿਮੀਂਦਾਰ ਨੇ ਆ ਕੇ ਫੇਰ ਖੂਹ ਜੋੜ ਲਿਆ। ਖੂਹ ਜੋੜ ਕੇ ਆਪ ਬੌਲਦਾਂ ਨੂੰ ਹੱਕੀ ਜਾਂਦਾ ਹੈ ਅਤੇ ਇੱਕ ਆਪਦੇ ਆਦਮੀ ਨੂੰ ਨੱਕਿਆਂ ਵੱਲ ਭੇਜ ਦਿੱਤਾ। ਜਦੋਂ ਜ਼ਿਮੀਂਦਾਰ ਨੇ ਚਾਨਣ ਜਿਹੇ ਹੋਏ ਵੇਲੇ ਦੇਖਿਆ ਕਿ ਖੂਹ ਨੂੰ ਥੋੜ੍ਹਾ ਜਿਹਾ ਟਿਕਾਉਣਾ ਕੀਤਾ, ਲੱਗਿਆ ਦੇਖਣ ਕਿ ਇੱਕ ਆ ਇੱਕ ਫੱਕਰ ਜਿਹਾ ਉਹ ਬੇਰੀ ਥੱਲੇ ਬੈਠਾ ਹੈ, ਇਹ ਪਤਾ ਨਹੀਂ ਕਦ ਕਦਾ ਆਇਆ ਹੋਇਆ। ਤਾਂ ਜ਼ਿਮੀਂਦਾਰ ਨੇ ਜਾ ਕੇ ਪੁੱਛਣ ਲੱਗਿਆ, ਬਾਬਾ ਜੀ ਤੁਸੀਂ ਕਦੋਂ ਕਦੇ ਬੈਠੇ ਹੋ ਇੱਥੇ? ਤਾਂ ਬਾਬਾ ਜੀ ਕਹਿਣ ਲੱਗੇ, ਅਸੀਂ ਭਾਈ ਕੱਲ੍ਹ ਸ਼ਾਮ ਨੂੰ ਇੱਥੇ ਆ ਗਏ ਸੀਗੇ, ਆ ਕੇ ਇਸ਼ਨਾਨ ਕਰਕੇ ਸਾਨੂੰ ਬੜਾ ਸੁੰਦਰ ਆਉਣ ਲੱਗਿਆ, ਅਸੀਂ ਇੱਥੇ ਹੀ ਪਰਮੇਸ਼ਰ ਨੂੰ ਯਾਦ ਕਰਦੇ ਬੈਠ ਗਏ, ਸਾਰੀ ਰਾਤ ਪਰਮੇਸ਼ਰ ਨੂੰ ਧਿਆਉਂਦੇ ਰਹੇ, ਇਹ ਖੂਹ ਤੇ ਬੜਾ ਆਨੰਦ ਮਾਣਿਆ ਸੀ। ਆ ਜਦੋਂ ਆ ਕੇ ਤੁਸੀਂ ਖੂਹ ਨੂੰ ਚਲਾਉਣਾ ਕੀਤਾ ਤਾਂ ਉਦੋਂ ਸਾਡਾ ਅੱਖ ਮਾੜੀ ਜਿਹੀ ਖੁੱਲ੍ਹੀ, ਸਮਾਧੀ ਖੁੱਲ੍ਹੀ, ਤੇ ਫਿਰ ਅਸੀਂ ਜਦ ਤੱਕਿਆ ਤੇ ਤੁਸੀਂ ਖੂਹ ਹੱਕ ਰਹੇ ਸੀ, ਹੌਲੀ ਹੌਲੀ ਬਹੁਤ ਤੁਰੇ ਜਾ ਰਹੇ ਸੀ। ਅਸੀਂ ਉੱਠ ਕੇ ਫਿਰ ਤਾਂ ਹੀ ਆ ਕੇ ਅਸੀਂ ਤੁਹਾਡੇ ਕੋਲੇ ਜਲ ਛਕਿਆ, ਪੰਜ ਇਸ਼ਨਾਨਾ ਕੀਤਾ। ਪੰਜ ਇਸ਼ਨਾਨਾ ਕਰਕੇ ਅਸੀਂ ਫੇਰ ਆਪਦੀ ਸਮਾਧੀ ਲਾ ਲਈ। ਆ ਹੁਣ ਤੁਸੀਂ ਸਾਡੇ ਵੱਲ ਝਾਤੀ ਮਾਰੀ ਹੈ, ਹੁਣ ਅਸੀਂ ਭਾਈ ਜੇ ਤੁਹਾਨੂੰ ਕੋਈ ਡਿੱਕਾ ਲੱਗਦਾ ਤਾਂ ਅੱਗੇ ਚਲੇ ਜਾਂਦੇ ਹਾਂ। ਜ਼ਿਮੀਂਦਾਰ ਕਹਿਣ ਲੱਗਾ, ਬਾਬਾ ਜੀ ਸਾਨੂੰ ਕੋਈ ਡਿੱਕਾ ਨਹੀਂ, ਭਾਵੇਂ ਜਿੰਨਾ ਚਿਰ ਤੁਹਾਡੀ ਮਰਜ਼ੀ ਹੈ ਇੱਥੇ ਬੈਠੇ ਰਹੋ, ਅਸੀਂ ਨਹੀਂ ਤੁਹਾਨੂੰ ਕਹਿੰਦੇ ਕੁਛ। ਐਂ ਕਹਿ ਕੇ ਜ਼ਿਮੀਂਦਾਰ ਨੇ ਫੇਰ ਖੂਹ ਨੂੰ ਹੱਕਣ ਲੱਗ ਗਿਆ। ਖੂਹ ਨੂੰ ਹੱਕਦਿਆਂ ਹੱਕਦਿਆਂ ਜਦ ਦਿਨ ਕਾਫੀ ਚੜ੍ਹਿਆ ਆ ਤਾਂ ਇੱਕ ਬਾਲਕਾ ਚਾਹ ਦਾ ਡੋਲੂ ਭਰੀ ਆ ਰਿਹਾ। ਉਸਨੇ ਆ ਕੇ ਉਹਦੇ ਬਾਪੂ ਨੂੰ ਉਹ ਡੋਲੂ ਫੜਾਇਆ, ਆਪ ਪੁਰਾਣੀ ਲੈ ਕੇ ਖੂਹ ਨੂੰ ਹੱਕਣ ਲੱਗ ਜਾਂਦਾ। ਜ਼ਿਮੀਂਦਾਰ ਨੇ ਡੋਲੂ ਫੜ ਕੇ ਪਹਿਲਾਂ ਗਲਾਸ ਸੋਧ ਕੇ, ਧੋ ਕੇ, ਸਮਾਰ ਕੇ ਉਹਦੇ ਵਿੱਚ ਚਾਹ ਪਾ ਕੇ ਬਾਬਾ ਜੀ ਨੂੰ ਕਹਿੰਦੇ, ਬਾਬਾ ਜੀ, ਭਗਤ ਜੀ, ਲਓ ਚਾਹ ਛਕ ਲਓ। ਬਾਬਾ ਜੀ ਕਹਿੰਦੇ, ਅਸੀਂ ਫਿਰ ਉੱਠ ਕੇ ਕੁਰਲੀ ਕਰੀ, ਕੁਰਲੀ ਕਰਕੇ ਉਹ ਜਲ ਛਕਿਆ, ਜਲ ਛਕ ਕੇ ਫਿਰ ਅਸੀਂ ਚਾਹ ਛਕੀ ਭਾਈ। ਚਾਹ ਛਕ ਕੇ ਅਸੀਂ ਗਲਾਸ ਸੋਧ ਕੇ ਜ਼ਿਮੀਂਦਾਰ ਨੂੰ ਫੜਾ ਦਿੱਤਾ ਤੇ ਅਸੀਂ ਫੇਰ ਆਪਦੇ ਉਸੇ ਜਗ੍ਹਾ ਤੇ ਹੀ ਬੈਠ ਕੇ ਪਰਮੇਸ਼ਰ ਨੂੰ ਧਿਆਉਣ ਲੱਗ ਗਏ। ਤੇ ਇਸ ਤਰ੍ਹਾਂ ਸਾਡਾ ਕਾਫੀ ਸਮਾਂ ਲੰਘ ਗਿਆ। ਜਦੋਂ ਕਾਫੀ ਸਮਾਂ ਲੰਘਣ ਤੋਂ ਬਾਅਦ ਬਾਬਾ ਜੀ ਉੱਥੋਂ ਉੱਠ ਕੇ ਨਗਰ ਤਖਤੂਪੁਰੇ ਵੱਲ ਨੂੰ ਚੱਲ ਪੈਂਦੇ ਹਨ, ਜਿੱਥੇ ਗੁਰੂ ਪਾਤਸ਼ਾਹ ਦੇ ਪਾਵਨ ਪਵਿੱਤਰ ਇਤਿਹਾਸਕ ਅਸਥਾਨ ਤਖਤੂਪੁਰਾ ਅਸਥਾਨ ਹੈ, ਜਿਸ ਸਥਾਨ ਤੇ ਭਰਥਰੀ ਜੋਗੀ ਦੇ ਤਪ ਕੀਤਾ, ਉਸ ਸਥਾਨ ਤੇ ਭਰਥਰੀ ਦੀ ਜੋਗੀ ਦੀ ਵੀ ਯਾਦਗਾਰ ਬਣੀ ਹੋਈ ਹੈ।
ਸੰਤ ਬਾਬਾ ਬਲਵੰਤ ਸਿੰਘ ਜੀ ਕਹਿੰਦੇ, ਅਸੀਂ ਉਸ ਸਥਾਨ ਤੇ ਜਾ ਕੇ ਅਸੀਂ ਪਹਿਲਾਂ ਅਸੀਂ ਜਿਹੜੀ ਭਰਤਰੀ ਜੋਗੀ ਦੀ ਤਪ ਵਾਲੇ ਸਥਾਨ ਵਾਲੀ ਜਗ੍ਹਾ ਸੀ, ਉਹ ਜਗ੍ਹਾ ਦੇ ਕੋਲੇ ਜਾ ਕੇ ਅਸੀਂ ਬੈਠ ਗਏ। ਉੱਥੇ ਬੈਠ ਕੇ ਅਸੀਂ ਫੇਰ ਪਰਮੇਸ਼ਰ ਦੀ ਯਾਦ ਦੇ ਵਿੱਚ ਆਪਦੇ ਆਨੰਦ ਦੇ ਵਿੱਚ ਸਮਾਧੀ ਲਾ ਕੇ ਬੈਠੇ ਰਹੇ। ਬਾਬਾ ਬਲਵੰਤ ਸਿੰਘ ਜੀ ਕਹਿੰਦੇ, ਇਸ ਸਥਾਨ ਤੇ ਸਾਨੂੰ ਬੜਾ ਆਨੰਦ ਆਇਆ। ਅਸੀਂ ਤਕਰੀਬਨ ਸੱਤ ਦਿਨ ਇਸ ਸਥਾਨ ਤੇ ਰਹੇ। ਸਮੇਂ ਨਾਲ ਅਸੀਂ ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਆਪਦਾ ਫੇਰ ਆਨੰਦ ਮਾਣਨਾ। ਕਈ ਵਾਰੀ ਤਾਂ ਐਸਾ ਆਨੰਦ ਆਉਣਾ, ਸੋਲਾਂ ਸੋਲਾਂ ਘੰਟੇ, ਅਠਾਰਾਂ ਅਠਾਰਾਂ ਘੰਟੇ ਅਸੀਂ ਬੈਠੇ ਹੀ ਇੱਕ ਚੌਂਕੜੇ 'ਚ ਰਹਿਣਾ। ਇਸ ਤਰ੍ਹਾਂ ਅਸੀਂ ਪਰਮੇਸ਼ਰੀ ਭਗਤੀ ਕਰਦੇ ਰਹੇ। ਸੰਤ ਮਹਾਰਾਜ ਜੀ ਕਹਿੰਦੇ, ਉਦੋਂ ਸਾਡੇ ਉੱਤੇ ਬੜੀ ਪਰਮੇਸ਼ਰ ਨੇ ਕਿਰਪਾ ਕੀਤੀ ਕਿ ਨਾ ਸਾਨੂੰ ਭੁੱਖ ਲੱਗਦੀ ਸੀ, ਨਾ ਕਿਸੇ ਚੀਜ਼ ਨੂੰ ਖਾਣ ਨੂੰ ਮਨ ਕਰਦਾ ਸੀ। ਸਿਰਫ ਪਰਮੇਸ਼ਰ ਦੀ ਭਗਤੀ ਤੋਂ ਬਿਨਾਂ ਸਾਨੂੰ ਕੋਈ ਚੀਜ਼ ਨਜ਼ਰ ਨਹੀਂ ਸੀ ਆਉਂਦੀ। ਅਸੀਂ ਬੜੇ ਆਨੰਦਾਂ ਦੇ ਨਾਲ ਉਹ ਸੱਤ ਦਿਨਾਂ ਦੇ ਵਿੱਚ ਸਿਰਫ ਇੱਕ ਦਿਨ ਪ੍ਰਸ਼ਾਦਾ ਛਕਿਆ, ਨਹੀਂ ਅਸੀਂ ਤੇ ਸਾਰੇ ਦਿਨਾਂ ਦੇ ਵਿੱਚ ਹੋਰ ਕੋਈ ਚੀਜ਼ ਵੀ ਮੁਖ ਤੇ ਨਹੀਂ ਧਰੀ। ਉੱਥੇ ਬੜਾ ਆਨੰਦ ਆਉਂਦਾ ਸੀਗਾ। ਬੜੀ ਇਕਾਂਤ ਜਗ੍ਹਾ ਸੀ, ਕਿਉਂਕਿ ਉਸ ਸਥਾਨ ਦੇ ਉੱਤੇ ਤਿੰਨ ਪਾਤਸ਼ਾਹੀਆਂ ਆਈਆਂ ਹੋਈਆਂ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜਿਆਂ ਦੇ ਚਰਨ ਪਏ ਹੋਏ ਸੀ, ਗੁਰੂ ਨਾਨਕ ਦੇਵ ਮਹਾਰਾਜਿਆਂ ਦੇ ਵੀ ਚਰਨ ਪਏ ਹੋਏ ਸੀ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕਾਂ ਦੇ ਵੀ ਉਸ ਸਥਾਨ ਤੇ ਚਰਨ ਪਏ ਹੋਏ ਸੀ। ਉਸ ਸਥਾਨ ਦੇ ਉੱਤੇ ਇਲਾਕੇ ਦੀਆਂ ਸੰਗਤਾਂ ਦਾ ਆਵਣ ਜਾਣਾ ਕਾਫੀ ਬਣਿਆ ਰਹਿੰਦਾ ਸੀ, ਬੜੀ ਸੰਗਤ ਆਉਂਦੀ ਜਾਂਦੀ ਰਹਿੰਦੀ ਸੀ। ਪਰ ਅਸੀਂ ਇੱਕ ਪਾਸੇ ਹੋ ਕੇ ਭਰਤਰੀ ਦੀ ਸਮਾਧ ਦੇ ਕੋਲੇ ਆਸਣ ਲਾਈ ਰੱਖਦੇ, ਪਰ ਸਾਡੇ ਕੋਲੇ ਕੋਈ ਆਉਂਦਾ ਨਹੀਂ ਸੀਗਾ। ਅਸੀਂ ਆਪਦੀ ਸਮਾਧੀ ਦੇ ਵਿੱਚ ਆਨੰਦ ਮਾਣਦੇ ਸੀ। ਇਸ ਤਰ੍ਹਾਂ ਸਾਡੇ ਸੱਤ ਦਿਨ ਆਏ ਲੰਘ ਗਏ, ਜੇਕਰ ਸਾਨੂੰ ਥੋੜੇ ਦਿਨ ਹੀ ਹੋਏ ਹੁੰਦੇ ਹਨ ਆਇਆਂ ਨੂੰ ਇੱਥੇ, ਇੰਨਾ ਆਨੰਦ ਬਣਿਆ ਰਹਿੰਦਾ ਸੀ। ਇੱਕ ਦਿਨ ਅੱਧੀ ਰਾਤ ਤੋਂ ਬਾਅਦ ਜਦੋਂ ਅਸੀਂ ਇਸ਼ਨਾਨ ਕੀਤਾ, ਫਿਰ ਅਸੀਂ ਨਿਤਨੇਮ ਤੇ ਸਿਮਰਨ ਕਰਦੇ ਸਾਨੂੰ ਕਾਫੀ ਦਿਨ ਉਹਨੇ ਚੜ੍ਹ ਗਿਆ। ਸੰਗਤਾਂ ਵੀ ਆ ਕੇ ਮੁੜ ਗਈਆਂ, ਪਤਾ ਹੀ ਨਹੀਂ ਲੱਗਿਆ। ਸਮਾਧੀ ਦੇ ਵਿੱਚ ਚੌਂਕੜਾ ਮਾਰ ਕੇ ਆਨੰਦ ਮਾਣੇ ਗਏ। ਅਸੀਂ ਜਦੋਂ ਉੱਠੇ, ਉੱਠ ਕੇ ਦੇਖਿਆ ਕਿ ਸੂਰਜ ਤਾਂ ਸਿਖਰ ਆਇਆ ਪਿਆ, ਚਲੋ ਰਸਤੇ ਵਿੱਚ ਕਿਸੇ ਪਾਸੇ ਨੂੰ ਹੋਰ ਚੱਲਣਾ ਕਰੀਏ। ਸਾਡਾ ਇਹੋ ਮਨ ਬਣ ਗਿਆ। ਫਿਰ ਕਾਫੀ ਦਿਨ ਤੇ ਬਾਅਦ ਅਸੀਂ ਉੱਥੋਂ ਅੱਗੇ ਨੂੰ ਜਦੋਂ ਚਾਲੇ ਪਾਏ, ਹੌਲੀ ਹੌਲੀ ਤੁਰੇ ਜਾਂਦੇ ਸੀ ਅਸੀਂ, ਤਾਂ ਰਸਤੇ ਵਿੱਚ ਇੱਕ ਨਲਕਾ ਆਇਆ। ਨਲਕੇ ਦੇ ਕੋਲੇ ਉੱਥੇ ਇੱਕ ਕਾਫੀ ਵੱਡਾ ਕੱਛੀ ਦਾ ਖਾਲ ਜਾਂਦਾ ਸੀਗਾ, ਨਾਲ ਹੀ ਪਿੱਪਲ ਖੜਾ ਸੀ। ਉਹ ਪਿੱਪਲ ਦੇ ਅਸੀਂ ਦੂਸਰੇ ਪਾਸੇ ਹੋ ਕੇ, ਜਿੱਧਰ ਛਾਂ ਸੀ ਉਧਰਲੇ ਪਾਸੇ ਹੋ ਕੇ ਅਸੀਂ ਆਪਦਾ ਆਸਣ ਲਾ ਕੇ ਬੈਠ ਗਏ। ਬਸ ਆਨੰਦ ਮਾਣਿਆ, ਉੱਥੇ ਸਿਮਰਨ ਕਰਨ ਲੱਗ ਗਏ। ਸਾਰੀ ਰਾਤ ਅਸੀਂ ਬੜੀ ਆਨੰਦਾਂ ਦੇ ਵਿੱਚ ਉਸ ਸਥਾਨ ਤੇ ਬੈਠੇ ਸਮਾਂ ਗੁਜ਼ਾਰਿਆ। ਸਵੇਰ ਵੇਲੇ ਉੱਠ ਕੇ ਅਸੀਂ ਉਹ ਨਲਕੇ ਤੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਫਿਰ ਅਸੀਂ ਉਸੇ ਆਸਣ ਤੇ ਜਾ ਕੇ ਫਿਰ ਨਿਤਨੇਮ ਸ਼ੁਰੂ ਕਰ ਦਿੱਤਾ ਤੇ ਕਾਫੀ ਦਿਨ ਚੜ੍ਹਨ ਵੇਲੇ ਫਿਰ ਅਸੀਂ ਉੱਥੇ ਉੱਠ ਕੇ ਜਦੋਂ ਅੱਗੇ ਨੂੰ ਜਾਣ ਲੱਗੇ, ਫਿਰ ਸਾਡਾ ਮਨ ਹੋਇਆ ਵੀ ਆਪਾਂ ਵਾਪਸ ਮੁੜ ਕੇ ਕਿ ਆਪਾਂ ਹਿੰਮਤਪੁਰੇ ਨੂੰ ਜਿਹੜਾ ਬਚਨ ਕਰਕੇ ਆਏ ਹਾਂ ਮਹੰਤ ਕੁਲਦੀਪ ਸਿੰਘ ਨਾਲ, ਉਹਨਾਂ ਕੋਲੇ ਵਾਪਸ ਜਾਈਏ। ਅਸੀਂ ਪਿੰਡ ਲਹਾਰੇ ਵਿੱਚ ਨਹੀਂ ਗਏ, ਅਸੀਂ ਉੱਥੋਂ ਪਿੱਛੇ ਵਾਪਸ ਮੁੜ ਪਏ। ਵਾਪਸ ਮੁੜ ਕੇ ਹੌਲੀ ਹੌਲੀ ਮੋਗੇ ਵਾਲੀ ਸੜਕ ਤੇ ਜਾ ਚੜ੍ਹੇ। ਮੋਗੇ ਵਾਲੀ ਸੜਕ ਤੇ ਟੱਲੇਵਾਲ ਦੇ ਪੁਲ ਕੰਨੀ ਨੂੰ ਤੁਰ ਪਏ। ਹੌਲੀ ਹੌਲੀ ਤੁਰੇ ਜਾਂਦੇ ਹਾਂ ਸੜਕ ਤੇ। ਜਦੋਂ ਕਾਫੀ ਦੂਰੋਂ ਸਾਨੂੰ ਟੱਲੇਵਾਲ ਵਾਲਾ ਪੁਲ ਨਜ਼ਰ ਆਇਆ ਤਾਂ ਇੱਕ ਸਾਡੇ ਸੱਜੇ ਪਾਸੇ ਰਸਤਾ ਮੁੜਦਾ ਸੀ, ਉਹ ਰਸਤੇ ਵੱਲ ਅਸੀਂ ਮੁੜ ਗਏ। ਸਾਨੂੰ ਪਤਾ ਨਹੀਂ ਸੀ ਵੀ ਇਹ ਰਸਤਾ ਕਿਹੜੇ ਨਗਰ ਨੂੰ ਜਾਂਦਾ। ਜਦੋਂ ਅਸੀਂ ਪਿੰਡ ਦੇ ਕੋਲੇ ਗਏ ਤਾਂ ਉੱਥੇ ਗੁਰੂ ਘਰ ਸੀ। ਗੁਰੂ ਘਰ ਦੇ ਉੱਤੇ ਲਿਖਿਆ ਹੋਇਆ ਸੀ ਕਿ ਇਹ ਪਿੰਡ ਹੈ ਜਿਹੜਾ, ਇਹ ਰਾਮਗੜ੍ਹ ਪਿੰਡ ਹੈ। ਰਾਮਗੜ੍ਹ ਦੇ ਵਿੱਚ ਹੀ ਹੋ ਕੇ ਅਸੀਂ ਜਦੋਂ ਦੂਸਰੇ ਪਾਸੇ ਪਹੁੰਚੇ, ਉੱਥੋਂ ਅਸੀਂ ਪੁੱਛਿਆ ਵੀ ਅਸੀਂ ਹਿੰਮਤਪੁਰੇ ਨੂੰ ਜਾਣਾ। ਉਹ ਕਹਿਣ ਲੱਗੇ ਸਾਨੂੰ ਬਜ਼ੁਰਗ ਕਹਿੰਦੇ ਸਾਹਮਣੇ ਚਲੇ ਜਾਓ, ਉੱਥੋਂ ਸੱਜੇ ਮੁੜ ਜਾਓ, ਸੱਜੇ ਮੁੜ ਕੇ ਫਿਰ ਖੱਬੇ ਪਾਸੇ ਨੂੰ ਸਿੱਧਾ ਹੀ ਹਿੰਮਤਪੁਰੇ ਨੂੰ ਰਸਤਾ ਜਾਂਦਾ।
ਅਸੀਂ ਉਵੇਂ ਜਿਵੇਂ ਅੱਗੇ ਤੁਰੇ ਗਏ, ਸੱਜੇ ਪਾਸੇ ਮੁੜ ਗਏ, ਫਿਰ ਖੱਬੇ ਪਾਸੇ ਨੂੰ ਕਾਫੀ ਖੁੱਲ੍ਹਾ ਰਸਤਾ ਜਾਂਦਾ ਸੀ। ਉਸ ਰਸਤੇ ਵਿੱਚ ਹੌਲੀ ਹੌਲੀ ਅੱਗੇ ਨੂੰ ਤੁਰੇ ਜਾਂਦੇ ਹਾਂ। ਜਾਂਦੇ ਜਾਂਦੇ ਸਾਨੂੰ ਫੇਰ ਮਨ ਦੇ ਵਿੱਚ ਆਇਆ ਵੀ ਚਲੋ ਸ਼ਾਮ ਨੂੰ ਹੀ ਉੱਥੇ ਪਹੁੰਚਾਂਗੇ, ਹੁਣ ਆਪਾਂ ਉਹ ਸਾਹਮਣੇ ਕਈ ਦਰਖਤ ਖੜ੍ਹੇ ਨੇ, ਉਹਨਾਂ ਕੋਲੇ ਚੱਲਦੇ ਹਾਂ। ਜਦੋਂ ਬਾਬਾ ਜੀ ਕਹਿੰਦੇ ਅਸੀਂ ਉਹ ਦਰਖਤਾਂ ਕੋਲੇ ਪਹੁੰਚੇ ਤਾਂ ਦਰਖਤਾਂ ਦੀ ਛਾਂ ਬੜੀ ਸੁੰਦਰ ਸੀ, ਬਹੁਤ ਵਧੀਆ ਜਗ੍ਹਾ ਸੀ। ਅਸੀਂ ਉਹ ਜਗ੍ਹਾ ਤੇ ਜਾ ਕੇ ਬੈਠ ਗਏ। ਉੱਥੇ ਬੈਠ ਕੇ ਅਸੀਂ ਬੜਾ ਆਨੰਦ ਮਾਣਿਆ, ਪਰਮੇਸ਼ਰ ਦੇ ਗੁਣ ਗਾਉਂਦਿਆਂ ਨੇ ਉਸ ਦੀ ਯਾਦ ਦੇ ਵਿੱਚ ਪਰਮੇਸ਼ਰ ਦਾ ਸਿਮਰਨ ਕਰਦੇ ਰਹੇ, ਕਿਉਂਕਿ ਅੱਗੇ ਜਿਹੜਾ ਹਿੰਮਤਪੁਰੇ ਦਾ ਗੁਰੂ ਘਰ ਸੀ, ਉਹ ਗੁਰੂ ਘਰ ਸ਼ਹੀਦਗੜ੍ਹ ਹਿੰਮਤਪੁਰੇ ਬਣਿਆ ਹੋਇਆ ਸੀ, ਜਿੱਥੇ ਕੁੱਪਰ ਹੀੜੇ ਦੇ ਜਿਹੜਾ ਘੱਲੂਘਾਰਾ ਹੋਇਆ ਸੀ, ਉਹ ਕੁੱਪਰ ਹੀੜੇ ਦਾ ਘੱਲੂਘਾਰੇ ਦੀ ਸਮਾਪਤੀ ਜਿਹੜੀ ਹੋਈ ਸੀ ਉਹ ਹਿੰਮਤਪੁਰੇ ਜਾ ਕੇ ਉਸ ਜਗ੍ਹਾ ਤੇ ਹੋਈ ਸੀ। ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਉੱਥੇ ਗੁਰੂ ਘਰ ਬਣਿਆ ਹੋਇਆ ਸੀ, ਜਿਸ ਗੁਰੂ ਘਰ ਦੇ ਵਿੱਚ ਚਾਰ ਜਨਵਰੀ ਤੋਂ ਲੈ ਕੇ ਤੇਰਾਂ ਫਰਵਰੀ ਤੱਕ ਬਹੁਤ ਭਾਰੀ ਸ਼ਹੀਦੀ ਜੋੜ ਮੇਲਾ ਇਲਾਕਾ ਦੀਆਂ ਸੰਗਤਾਂ ਬੜੇ ਪਿਆਰ ਦੇ ਨਾਲ ਉੱਥੇ ਮਹੀਨਾ ਸਵਾ ਮਹੀਨਾ ਇਸ ਦਿਹਾੜੇ ਨੂੰ ਮਨਾਉਂਦੀਆਂ ਹਨ। ਨਾਲ ਦੀ ਨਾਲ ਅਖੰਡ ਪਾਠ ਵੀ ਉੱਥੇ ਪ੍ਰਾਰੰਭ ਹੁੰਦੇ ਰਹਿੰਦੇ ਸੀ। ਅਸੀਂ ਹੌਲੀ ਹੌਲੀ ਫਿਰ ਜਦੋਂ ਸ਼ਾਮ ਹੋਈ ਤਾਂ ਉਸ ਸਥਾਨ ਤੇ ਨੂੰ ਚੱਲ ਪਏ। ਹੌਲੀ ਹੌਲੀ ਜਾਂਦੇ ਜਾਨੂੰ ਦਿਨ ਦਾ ਸੁਪਾ ਹੋ ਗਿਆ। ਸਾਡੇ ਜਾਂਦਿਆਂ ਨੂੰ ਨਿਤਨੇਮ ਦੀ ਸਮਾਪਤੀ ਹੋ ਚੁੱਕੀ ਸੀ। ਅਸੀਂ ਜਦ ਉੱਥੇ ਗਏ ਤਾਂ ਸ੍ਰੀ ਅਖੰਡ ਪਾਠ ਚੱਲ ਰਹੇ ਸੀ, ਕਿਉਂਕਿ ਦਸਵੀਂ ਦਾ ਦਿਹਾੜਾ ਸੀ। ਉਦੋਂ ਦੋ ਦਿਨ ਬਾਅਦ ਉਦਣੇ ਪ੍ਰਕਾਸ਼ ਹੋਏ ਸੀ। ਦਸਵੀਂ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਉੱਥੇ ਸ੍ਰੀ ਅਖੰਡ ਪਾਠ ਪ੍ਰਾਰੰਭ ਸੀ, ਕਿਉਂਕਿ ਇਹ ਜਿਹੜਾ ਅਖੰਡ ਪਾਠ ਕਰਾਇਆ ਸੀ ਇਹ ਦੁਸਹਿਰੇ ਦੀ ਦਸਵੀਂ ਕਰਕੇ ਅਖੰਡ ਪਾਠ ਪ੍ਰਾਰੰਭ ਕੀਤੇ ਗਏ ਸੀ, ਕਿਉਂਕਿ ਇਲਾਕੇ ਦੀਆਂ ਸੰਗਤਾਂ ਦੁਸਹਿਰੇ ਵਾਲੀ ਦਸਵੀਂ ਨੂੰ ਸ਼ਹੀਦਾਂ ਦੇ ਲਈ ਕਾਫੀ ਕੁਛ ਉਸ ਗੁਰਦੁਆਰੇ ਪਹੁੰਚ ਕੇ ਆਪਦੀ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਜੋ ਸ਼ਰਧਾ ਮੁਤਾਬਕ ਉੱਥੇ ਵਸਤਰ, ਮਾਇਆ, ਰੇਜੇ ਹੋਰ ਬਹੁਤ ਕੁਛ ਦਾਨ ਪੁੰਨ ਕਰਦੀਆਂ ਸਨ। ਇਸ ਤਰ੍ਹਾਂ ਉਸ ਸਥਾਨ ਤੇ ਅਸੀਂ ਜਾ ਕੇ ਜਦ ਪਹੁੰਚੇ, ਉਸ ਸਥਾਨ ਤੇ ਜਾ ਕੇ ਅਸੀਂ ਪਹਿਲਾਂ ਆਪਦੇ ਆਸਣ ਤੇ ਜਿੱਥੇ ਲਾਏ ਸੀ ਉੱਥੇ ਪਹੁੰਚੇ ਤੇ ਇਦੋਂ ਗਾਹਾਂ ਅੱਜ ਦੀ ਕਥਾ ਦੀ ਸਮਾਪਤੀ ਹੈ। ਫਿਰ ਅਗਲੀ ਕਥਾ ਸਰਵਣ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।